ਪਰਮਾਤਮਾ ਦੇਖਦਾ ਹੈ ਮੇਰੀ ਨੀਅਤ ਕੀ ਹੈ। ਪਰਮਾਤਮਾ ਉਸ ਢੰਗ ਨਾਲ ਫੈਸਲਾ ਨਹੀਂ ਕਰਦਾ ਜਿਸ ਢੰਗ ਨਾਲ ਅਦਾਲਤਾਂ ਕਰਦੀਆਂ ਨੇ ਜਾਂ ਸਮਾਜ ਕਰਦਾ ਹੈ। ਸਮਾਜ ਦੇਖਦਾ ਹੈ ਮੈਂ ਕੀਤਾ ਕੀ ਹੈ, ਪਰਮਾਤਮਾ ਦੇਖਦਾ ਹੈ ਮੈਂ ਸੋਚਿਆ ਕੀ ਹੈ। ਕਾਨੂੰਨ ਦੇਖਦਾ ਹੈ ਮੇਰੀ ਕਰਨੀ ਕੀ ਹੈ, ਪਰਮਾਤਮਾ ਦੇਖਦਾ ਹੈ ਮੇਰੀ ਸੋਚਣੀ ਕੀ ਹੈ। ਪਰਮਾਤਮਾ ਦੇ ਦੇਖਣ ਦਾ ਢੰਗ ਹੋਰ ਹੈ। ਸਮਾਜ ਦੇਖਦਾ ਹੈ, ਕਾਨੂੰਨ ਦੇਖਦਾ ਹੈ ਮੇਰੀ ਕ੍ਰਿਤ ਕੀ ਹੈ, ਪ੍ਰਭੂ ਦੇਖਦਾ ਹੈ ਮੇਰੀ ਨੀਅਤ ਕੀ ਹੈ। ਸੰਸਾਰ ਵਿੱਚ ਰਹਿਣਾ ਹੈ ਤਾਂ ਕ੍ਰਿਤ ਤੇ ਠੀਕ ਰੱਖਣੀ ਪੈਂਦੀ, ਨਹੀਂ ਤੇ ਕਾਨੂੰਨ ਹੈ, ਹਥਕੜੀਆਂ ਨੇ, ਜੇਲ੍ਹਾਂ। ਪਹਿਲੀ ਸ਼੍ਰੇਣੀ ਵਿੱਚ ਉਹ ਮਨੁੱਖ ਆ ਜਾਂਦੇ ਨੇ ਕਿਹੜੇ? ਕ੍ਰਿਤ ਵੀ ਠੀਕ ਹੈ, ਨੀਅਤ ਵੀ ਠੀਕ ਹੈ, ਕਰਦੇ ਵੀ ਠੀਕ ਨੇ, ਸੋਚਦੇ ਵੀ ਠੀਕ ਨੇ, ਕਰਨੇ ਵੀ ਠੀਕ ਹੈ, ਸੋਚਣੇ ਵੀ ਠੀਕ ਹੈ। ਸੰਸਾਰ ਵੀ ਕਬੂਲ ਕਰਦਾ ਹੈ, ਨਿਰੰਕਾਰ ਵੀ ਕਬੂਲ ਕਰਦਾ ਹੈ। ਲੋਕ ਦੇ ਵਿੱਚ ਵੀ ਮਾਣ ਪਾਉਂਦੇ ਨੇ ਕਿਉਂਕਿ ਕ੍ਰਿਤ ਠੀਕ ਹੈ, ਪਰ ਲੋਕ ਦੇ ਵਿੱਚ ਵੀ ਸਨਮਾਨ ਪਾਉਂਦੇ ਨੇ ਕਿਉਂਕਿ ਨੀਅਤ ਠੀਕ ਹੈ।